ਉਹ ਕਿੱਥੇ ਚੱਲੇ ਹੋ? ਕਦੀ ਅੰਬਲੀਆਂ ਦੀ ਵੀ ਸੁਣ ਲਿਆ ਕਰੋ।
ਸਕੂਲ ਜਾ ਰਹੇ ਆ।
ਨਾ ਹੋਰ ਤੇਰੇ ਬੁੜੇ ਦੇ ਸਗਨਾਂ ਚੱਲੇ ਆ?
ਓ ਜਦੋਂ ਮੇਰੇ ਬੁੜੇ ਦੇ ਸ਼ਗਨ ਲੱਗੇ ਸੀ, ਉਦੋਂ ਤੇ ਤੁਸੀਂ ਜੰਮੇ ਵੀ ਨਹੀਂ ਸੀ।
ਸਾਲਾ ਤੂੰ ਜੰਮ ਗਿਆ ਸੀ।
ਚੱਲ ਸਾਲੀ ਗੰਦੀ ਔਲਾਦ, ਤੁਸੀਂ ਪੜ੍ਹ ਕੇ ਸਾਲੇ ਡੀਸੀ ਲੱਗ ਜਾਣੇ।
ਉਹ ਖੜ ਜਾਓ, ਖੜ ਜਾਓ ਸਾਲਿਓ, ਪੂਰੀ ਧਰਮਸ਼ਾਲਾ ਬਣਾਈ ਏ। ਓਏ ਐ ਕਰਤਾ ਹੈਂ ਤੇਰੀ। ਓ ਚਲੋ ਹਾਜ਼ਰੀ ਬੋਲੋ ਯਾਰ। ਉਹ ਬਾਕੀ ਦੇ ਤਿੰਨ ਛਲਾਰੂ ਜੇ ਕਿੱਥੇ ਨੇ ਓਏ?
ਆਏ ਨੀ ਜੀ।
ਮੈਂ ਕਿਹਾ ਜੀ ਅੰਦਰ ਆਇਆ ਸਰ ਜੀ।
ਗੁੱਡ ਮਾਰਨਿੰਗ ਸਰ ਜੀ।
ਐ ਨਹੀਂ ਕਿੱਲਣ ਦੀ ਕੀ ਲੋੜ ਓਏ? ਸਤਿ ਸ੍ਰੀ ਅਕਾਲ ਨਹੀਂ ਕਹਿ ਸਕਦਾ ਸਿੱਧਾ? ਪੰਜਾਬੀ ਦਾ ਸਿੱਖ ਲੈ, ਬਗਾਨੀ ਨੂੰ ਬਾਅਦ ਹੱਥ ਪਾ ਲਈ।
ਬਗਾਨੀ ਨੂੰ ਕਿਹੜਾ ਅਸੀਂ ਕਹੇ ਵੀ ਮਾਂ ਭੈਣ ਨੂੰ ਹੱਥ ਪਾਣ ਗਏ ਜੀ।
ਤੂੰ ਲੇਟ ਆਇਆ ਓਏ?
ਪੰਜ ਰੁਪਏ ਗਵਾ ਜੀ, ਮੈਂ ਲੱਭ ਰਿਹਾ।
ਓਏ ਭੋਲੂ, ਤੂੰ ਕੋ ਲੇਟ ਆਇਆ ਓਏ?
ਜੀ ਅੱਜ ਪੰਜ ਰੁਪਏ ਗਵਾ ਗਏ ਸੀ, ਲਭਾ ਰਹੇ ਸੀ।
ਲੇਟ ਆਇਆ ਓਏ?
ਸਰ ਜੀ, ਮੈਂ ਇਹਦੇ ਪੈਸਿਆਂ ਦੇ ਪੈਰ ਧਰ ਕੇ ਖੜਾ ਜੀ।
ਬਹਿ ਜਾਓ। ਓਏ ਰੋਜ਼ ਬਹਾਨੇ ਲੱਭਦੇ ਰਹਿੰਦੇ ਨੇ। ਰੋਲ ਨੰਬਰ ਇੱਕ ਨੱਥਾ ਸਿੰਘ।
ਆਇਆ ਨਹੀਂ ਨਹੀਂ
ਸਰ ਜੀ, ਆਇਆ ਨਹੀਂ।
ਨਹੀਂ ਆਇਆ ਓਏ?
ਸਰ ਜੀ, ਉਹਦੇ ਢਿੱਡ ਵਿੱਚ ਸਿਰ ਦਰਦ ਸੀ।
ਸਰ ਜੀ, ਸਿਰ ਦਰਦ ਤਾਂ ਜੀ ਸਿਰ ਤੋਂ ਹੁੰਦਾ ਜੀ।
ਉਹ ਚੁੱਪ ਕਰਕੇ ਬੈਠਾ ਓਏ। ਰੋਲ ਨੰਬਰ ਦੋ ਭੋਲੂ।
ਪ੍ਰੈਗਨੈਂਟ ਜੀ।
ਓਏ ਪ੍ਰੈਜ਼ੈਂਟ ਹੁੰਦਾ ਓਏ, ਪ੍ਰੈਜ਼ੈਂਟ ਤੇ ਲੱਗਦਿਆ ਤੇਰੇ ਕਿਹੜਾ ਜਵਾਬ ਹੋਣਾ ਓਏ। ਰੋਲ ਨੰਬਰ ਤਿੰਨ ਗੋਲੂ।
ਕੀ ਹੋ ਗਿਆ ਸਰ ਜੀ?
ਉਹ ਬੈਠ ਜਾ, ਬੈਠ ਜਾ, ਸਾਲਾ ਕਿਵੇਂ ਬੂਥੀ ਚੁੱਕ ਕੇ ਖੜਾ ਹੋ ਗਿਆ? ਹਾਜ਼ਰੀ ਬੋਲ ਲੈ। ਚਾਰ ਗੁਲਾਬ।
ਹੈਗਾ ਜੀ, ਹੈਗਾ।
ਉਹ ਚਲੋ ਕਿਤਾਬਾਂ ਕੱਢੋ ਓਏ।
ਕਾਹਦੀਆਂ ਜੀ?
ਨਾ ਤੈਨੂੰ ਪਤਾ ਨਹੀਂ ਪਹਿਲਾ ਪੀਰੀਅਡ ਅੰਗਰੇਜ਼ੀ ਦਾ ਹੁੰਦਾ ਓਏ?
ਥਰਸਟੀ ਕਰੋ ਸੁਣਾਓ ਓਏ, ਜਿਹਨੇ ਸਵਾਲ ਸੁਣਾਉਣਾ ਉਹ ਸਭ ਤੋਂ ਪਹਿਲਾਂ ਅੱਗੇ ਹੋ ਜਾਓ। ਉਹ ਗੋਲੂ, ਤੂੰ ਸੁਣਾਏਗਾ ਓਏ?
ਸਰ ਜੀ, ਮੈਂ ਕਿਹੜਾ ਅੱਗੇ ਆਇਆ ਜੀ।
ਉਹ ਅੱਗੇ ਹੀ ਤਾਂ ਬੈਠਾ ਓਏ, ਚੱਲ ਖੜਾ ਹੋ।
There was a jungle ਜੀ। ਜੰਗਲ ਵਾਜ਼ ਵੈਰੀ ਸੰਘਣਾ ਜੀ। ਇਨ ਦਾ ਜੰਗਲ ਥਰਸਟੀ ਕਾਂ ਜੀ। ਕਾਂ ਵਾਜ਼ ਵੈਰੀ ਪਿਆਸਾ ਜੀ। ਸਾ ਦਾ ਘੜਾ ਜੀ। ਬਟ ਇਨ ਦਾ ਪਾਣੀ ਘੱਟ ਜੀ। ਕੋਟ ਟੰਗ ਜੀ। ਅੱਗੇ ਆਂਦਾ ਨਹੀਂ ਸਰ ਜੀ।
ਅੱਗੇ ਤੇਰਾ ਬੁੜਾ ਸੁਣਾਏਗਾ ਓਏ?
ਬਸ ਠੀਕ ਸੁਣਾਇਆ ਸਰ ਜੀ।
ਸੜਿਆ ਇੱਕ ਲਾਈਨ ਸੁਣਾਈ, ਸੌ ਗਲਤੀਆਂ ਕਰਤੀਆਂ ਓਏ। ਉਹ ਚੱਲ ਗੁਲਾਬ, ਤੂੰ ਸੁਣਾ ਓਏ।
ਸਰ ਜੀ, ਭੁੱਲ ਗਿਆ ਜੀ।
ਰੋਟੀ ਖਾਣੀ ਨੀ ਭੁੱਲਿਆ ਓਏ? ਚੱਲ ਮੁਰਗਾ ਬਣ ਜਾ।
ਜੀ, ਮੁਰਗਾ ਤੇ ਮੈਂ ਬਣ ਜਾਣਾ ਜੀ, ਮੈਨੂੰ ਆਂਡਾ ਹੀ ਦੇਣਾ ਆਂਦਾ ਜੀ।
ਸਾਲਿਆ, ਆਂਡਾ ਤਾਂ ਮੁਰਗੀ ਦਿੰਦੀ ਐ, ਮੁਰਗਾ ਥੋੜਾ ਦਿੰਦਾ ਹੈ।
ਉਹ ਦਸ ਵੱਜ ਗਏ ਓਏ, ਚਲੋ ਇਤਿਹਾਸ ਦੀਆਂ ਕਿਤਾਬਾਂ ਕੱਢੋ। ਕੱਢ ਲੀਆਂ? ਚੱਲ ਗੋਲੂ, ਤੂੰ ਖੜਾ ਹੋ ਓਏ। ਐਟਲਸ ਪਰਬਤ ਦੀ ਉਚਾਈ ਕਿੰਨੀ ਮੀਟਰ ਹੈ ਓਏ?
ਮੈਂ ਕਿਹੜਾ ਮਾਪ ਕੇ ਆਇਆ ਜੀ।
ਉਹ ਮਾਪ ਕਾ ਤਾਂ ਮੈਂ ਵੀ ਨਹੀਂ ਆਇਆ ਓਏ, ਕਿਤਾਬਾਂ ਪੜ੍ਹ ਲੈਂਦਾ। ਉਹ ਭੋਲੂ, ਤੂੰ ਖੜਾ ਓਏ। ਮਹਾਤਮਾ ਗਾਂਧੀ ਦਾ ਜਨਮ ਕਦੋਂ ਹੋਇਆ ਸੀ?
ਜੀ, ਉੱਨੀ ਸੌ ਸੱਤਰ ਵਿੱਚ ਹੋਇਆ ਜੀ।
ਉਹ ਦੇਸ਼ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋਇਆ ਸੀ ਤੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲਾ ਗਾਂਧੀ ਬਾਅਦ ਜੰਮਿਆ ਸੀ ਓਏ?
ਮੈਂ ਸੁਣਾਵਾਂ ਜੀ?
ਉਹ ਤੁਹਾਨੂੰ ਕੱਖ ਨਹੀਂ ਆਂਦਾ ਓਏ। ਚਲੋ ਕੋਈ ਗਾਣਾ ਗੁਣਾ ਹੀ ਸੁਣਾ ਦਿਓ।
ਅਸੀਂ ਰਹਿੰਦੇ ਆ ਨੀ ਕੁੱਤਿਆਂ ਤੋਂ ਡਰ ਕੇ, ਜੇਬ ਰੱਖੀ ਦੀ ਐ ਵੱਟਿਆਂ ਨਾਲ ਭਰ ਕੇ। ਮਾੜੀ ਮੋਟੀ ਗੱਲ ਨੀ ਉਹ ਗੋਲ ਤੇ ਜੇ ਕੁੱਤਾ ਕੋਈ ਪੈ ਜਾਵੇ। ਪਹਿਲਾਂ ਭੱਜੀਦਾ, ਉਹ ਪਹਿਲਾਂ ਭੱਜੀਦਾ ਨੀ, ਫਿਰ ਅੱਗੇ ਵਧੀਦਾ ਨੀ ਜਦੋਂ ਕੁੱਤਾ ਪੈ ਜਾਵੇ, ਜਦੋਂ ਕੁੱਤਾ ਪੈ ਜਾਵੇ।
ਉਹ ਚੁੱਪ ਕਰਕੇ ਬਹਿ ਜਾ ਓਏ। ਐਨੇ ਗਾਣੇ ਆਂਦੇ ਟੀਵੀ ਤੇ, ਕੋਈ ਚੱਜਦਾ।
ਕੁੜੀ ਕੋ ਸਾਨੂੰ ਤੱਕਦੀ ਨੀ, ਸਾਡੇ ਨਾਲ ਕੋਈ ਫਸਦੀ ਨੀ, ਇਸ ਗੱਲ ਦਾ ਫੰਡਾ ਹੈ, ਸਾਡਾ ਹੀ ਝੰਡਾ ਹੈ, ਦਿਲ ਯਾਰਾਂ ਦਾ ਲੰਡਾ ਹੈ।
ਹੋਰ ਹੋਰ ਸਾਲਿਆ, ਦਿਲ ਨੂੰ ਪੂਛ ਲੱਗੀ ਹੁੰਦੀ ਐ।
ਆ ਮਿੱਤਰਾਂ ਦੀ ਛੱਤੜੀ ਤੋਂ ਉੱਡ ਗਈ, ਮਿੱਤਰਾਂ ਦੀ ਛੱਤੜੀ ਤੋਂ ਉੱਡ ਗਈ, ਮਿੱਤਰਾਂ ਦੀ ਛੱਤੜੀ ਤੋਂ ਉੱਡ ਗਈ।
ਬਹਿ ਜਾ ਸਾ- ਬਹਿ ਜਾ ਸਾਲਿਆ, ਅਸੀਂ ਕਿਹੜਾ ਵੱਟੇ ਮਾਰ ਕੇ ਵਟਾਈ ਐ।
ਬਹਿ ਸਾਲਿਓ, ਨਾ ਤੁਹਾਨੂੰ ਪੜ੍ਹਨਾ ਆਵੇ ਨਾ ਗਾਣਾ ਆਵੇ, ਤੁਹਾਨੂੰ ਆਂਦਾ ਕੀ ਓਏ?
ਸਰ ਜੀ, ਭੰਗੜਾ ਆਂਦਾ ਜੀ।
ਚਲੋ ਪਾ ਕੇ ਵਿਖਾਓ।
ਕਰ ਹੀ ਮਾਰਦਾ
ਚੱਲ ਚੋਈ, ਤੂੰ ਵੀ ਲੱਤ ਮਾਰ।
ਹੋ ਗਈ ਮਸਤੀ ਤਾਂ। ਆਪਾਂ ਪਿੰਡ ਦੇ ਹਾਲਾਤ ਵੇਖ ਕੇ ਆਨੇ ਆ। ਪੜ੍ਹਾਈ ਤੋਂ ਇਲਾਵਾ ਵੀ ਤੁਹਾਨੂੰ ਹੋਰ ਕੁਝ ਪਤਾ ਹੋਣਾ ਚਾਹੀਦਾ ਓਏ।
ਚਲੋ ਚਲੋ ਸਰ।
ਚਲੋ,
ਹੋਰ ਮਾਸਟਰ ਸਾਹਿਬ, ਕੀ ਹਾਲ ਚਾਲ ਹੈ? ਕਿੱਧਰ ਚੁੱਕੀ ਫਿਰਦੇ ਜਵਾਕਾਂ ਨੂੰ?
ਤੁਹਾਨੂੰ ਪਿੰਡ ਦੇ ਹਾਲਾਤ ਤੋਂ ਜਾਣੂ ਕਰਾ ਰਿਹਾ ਓਏ। ਇਹਨਾਂ ਨੇ ਪੜ੍ਹ ਲਿਖ ਕੇ ਕਿਸੇ ਨੇ ਡਾਕਟਰ, ਕਿਸੇ ਨੇ ਵਕੀਲ ਬਣਨਾ ਹੈ, ਪਿੰਡ ਦਾ ਵਿਕਾਸ ਕਰਨਾ ਇਹਨਾਂ ਨੇ।
ਮਾਸਟਰ ਸਾਹਿਬ, ਤੁਸੀਂ ਤਾਂ ਭਲੇ ਟਾਈਮ 'ਚ ਬਣ ਗਏ ਮਾਸਟਰ, ਇਹਨਾਂ ਨੂੰ ਨੌਕਰੀਆਂ ਕਿੱਥੋਂ ਮਿਲਦੀਆਂ ਹੁਣ?
ਸਹੀ ਢੰਗ ਨਾਲ ਪੜ੍ਹਨਗੇ, ਪੜ੍ਹਾਈ ਦੀ ਕਦਰ ਕਰਨਗੇ ਤਾਂ ਇੱਕ ਦਿਨ ਜ਼ਰੂਰ ਕਾਮਯਾਬ ਹੋਣਗੇ। ਸਰਕਾਰ ਇੰਨੀ ਵੀ ਨਹੀਂ ਮਾੜੀ ਕਿ ਇਹਨਾਂ ਨੂੰ ਨੌਕਰੀਆਂ ਨਾ ਦੇਵੇ।
ਮਾਸਟਰ ਜੀ, ਮੈਂ ਤੁਹਾਡੇ ਦਿਖਾਏ ਰਸਤੇ ਚੱਲਾਂਗਾ, ਇਹਨਾਂ ਅਮਲੀਆਂ ਦੇ ਨਹੀਂ।
ਉਹ ਸ਼ਾਬਾਸ਼ ਓਏ, ਮੈਂ ਤੁਹਾਨੂੰ ਬੜਾ ਨਲਾਇਕ ਸਮਝਦਾ ਸੀ, ਤੁਸੀਂ ਤਾਂ ਮੇਰੇ ਤੋਂ ਹੁਸ਼ਿਆਰ ਨਿਕਲੇ।